ਆਲੂ ਵਾਲੇ ਕਿਸਾਨ ਵੀ ਧਿਆਨ ਦੇਣਗੇ ਕਿ ਆਲੂ ਦਾ ਜਿਹੜਾ ਬੀਜ ਹੈਗਾ, ਇਹਦੇ ਹਾਲਾਤ ਇਹ ਬਣੇ ਹੋਏ ਨੇ ਕਿ ਜੇ ਭਾਰਤ ਦੇ ਵਿੱਚ ਦਸ ਗੱਟੇ ਆਲੂ ਦੇ ਚਾਹੀਦੇ ਹੈ ਤਾਂ ਕੇਵਲ ਡੇਢ ਜਾਂ ਦੋ ਗੱਟੇ ਬੀਜ ਦਾ ਹੀ ਉਪਲਬਧ ਹੈ। ਕਹਿਣ ਦਾ ਮਤਲਬ ਕਿ ਬੀਜ ਬਹੁਤ ਘਾਟ ਹੈ ਤੇ ਇਹਦੇ ਕਰਕੇ ਕਿਸਾਨ ਨੂੰ ਜਿਹੜਾ ਹੈਗਾ ਬੀਜ ਬੜਾ ਮਹਿੰਗਾ ਮਿਲਦਾ ਹੈ। ਤੇ ਸਾਨੂੰ ਹੁਣ ਮਹਿੰਗੇ ਬੀਜ ਤੋਂ ਛੁਟਕਾਰਾ ਪਾਉਣਾ ਪਏਗਾ, ਆਪਣਾ ਬੀਜ ਆਪ ਤਿਆਰ ਕਰਨਾ ਪਏਗਾ। ਆਪਣਾ ਵੀ ਆਪ, ਹਾਂ, ਤੁਸੀਂ ਆਪਦੇ ਜੋਗਾ ਬੀਜ ਆਪਦੇ ਖੇਤ ਦੇ ਵਿੱਚ ਤਿਆਰ ਕਰੋ। ਦੇਖੋ, ਸਿੱਧੀ ਜਿਹੀ ਗੱਲ ਹੈ ਕਿ ਕਿਸਾਨ ਜੇ ਆਪਣੇ ਖੇਤ ਦੇ ਵਿੱਚ ਸੀਡ ਪਲਾਟ ਤਕਨੀਕ, ਠੀਕ ਹੈ, ਜਿਹੜਾ ਹੈਗਾ ਸੀਡ ਪਲਾਟ ਤਕਨੀਕ ਦੇ ਨਾਲ ਆਲੂ ਬੀਜਦਾ ਹੈ, ਤਾਂ ਉਹਦੇ ਨਾਲ ਉਹਦੇ ਬੀਜ ਦੀ ਸ਼ੁੱਧਤਾ ਬਰਕਰਾਰ ਰਹਿੰਦੀ ਹੈ। ਕਈ ਵਾਰੀ ਤਾਂ ਅਸੀਂ ਇਹ ਹੁੰਦਾ ਹੈ ਕਿ ਆਮ ਕਿਸਾਨ ਇਸ ਤਰ੍ਹਾਂ ਦੇ ਹੁੰਦੇ ਹੈ ਕਿ ਉਸ ਕਿਸਾਨ ਨੂੰ ਆਪਾਂ ਬੀਜ ਚੰਗਾ ਵੀ ਦੇ ਦਈਏ ਤੇ ਉਹਨੇ ਇਹੋ ਜਗ੍ਹਾ ਜਾ ਕੇ ਬੀਜਣਾ ਹੈ, ਜਾਂ ਉਹਦਾ ਪੰਦਰਾਂ ਜਨਵਰੀ ਤੱਕ ਵੱਲਾਂ ਹੀ ਨਹੀਂ ਕੱਟਣੀਆਂ ਤੇ ਟੌਪ ਦੇ ਬੀਜ ਦੇ ਵਿੱਚ ਵੀ ਬਿਮਾਰੀ ਲਿਆ ਦਿੰਦਾ ਹੈ। ਤਾਂ ਪਰੰਤੂ ਜਿਹੜਾ ਕਿਸਾਨ ਸਾਥੀ ਸੀਡ ਪਲਾਟ ਤਕਨੀਕ ਦੇ ਨਾਲ ਬੀਜ ਬੀਜਦਾ ਹੈ, ਉਹ ਕਿਸਾਨ ਸਾਥੀ ਜਿਹੜਾ ਹੈਗਾ ਬਿਮਾਰੀ ਰਹਿਤ ਸ਼ੁੱਧ ਬੀਜ ਆਪਦਾ ਬਣਾ ਲੈਂਦਾ ਹੈ। ਮੰਨ ਲਓ ਕਿ ਮੈਂ ਉਸ ਬੰਦੇ ਨੂੰ ਬਾੜਾ ਮਾੜਾ ਬੀਜ ਵੀ ਦੇਤਾ, ਮਾੜਾ ਵੀ ਦਿੱਤਾ, ਉਹਨੇ ਰੌਗਿੰਗ ਕਰਕੇ ਮਾੜੇ ਬੂਟੇ ਬਾਹਰ ਕੱਢਤੇ ਤੇ ਸੋਨੇ ਵਰਗਾ ਬੀਜ ਆਪਦਾ ਰੱਖ ਲਿਆ। ਇਸ ਕਰਕੇ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਹਾਂ ਕਿ ਜਿਹੜੇ ਵੀਰ ਆਲੂ ਦਾ ਕੰਮ ਕਰਦੇ ਆ, ਆਪਦੇ ਵਾਸਤੇ ਸੀਡ ਪਲਾਟ ਤਕਨੀਕ ਦੇ ਨਾਲ ਆਲੂ ਬੀਜਣ ਤੇ ਆਲੂ ਬੀਜ ਕੇ ਉਹਦੇ ਵਿੱਚ ਜਿਹੜਾ ਹੈਗਾ ਆਪਦੇ ਵਾਸਤੇ ਬੀਜ ਬਣਾਉਣ। ਕਿਵੇਂ ਬਣਾਉਣਾ ਹੈ, ਮੈਂ ਤੁਹਾਨੂੰ ਅਗਲੀ ਵੀਡੀਓ 'ਚ ਦੱਸਣ ਦੀ ਕੋਸ਼ਿਸ਼ ਕਰਦਾ ਹਾਂ। ਤਾਂ ਦੋ ਗੱਲਾਂ ਧਿਆਨ 'ਚ ਰੱਖਣਾ, ਸਾਡਾ ਮਕਸਦ ਹੋਣਾ ਚਾਹੀਦਾ ਹੈ ਕਿ ਅਸੀਂ ਪੰਦਰਾਂ ਤੋਂ ਵੀਹ ਅਕਤੂਬਰ ਦੇ ਵਿਚਾਲੇ ਵਿਚਾਲੇ ਜਿਹੜਾ ਹੈਗਾ ਤੇ ਬੀ ਵਾਲਾ ਆਲੂ ਬੀਜ ਦੇਣਾ ਹੈ ਤੇ ਇਕੱਤੀ ਦਸੰਬਰ ਨੂੰ ਆਪਾਂ ਉਹਦੀਆਂ ਵੇਲਾਂ ਕੱਟ ਦੇਣੀਆਂ, ਕਿਉਂਕਿ ਇਕੱਤੀ ਦਸੰਬਰ ਤੋਂ ਬਾਅਦ ਦੇ ਵਿੱਚ ਜਿਹੜਾ ਹੈਗਾ ਰਸ ਚੂਸਕ ਕੀੜਿਆਂ ਦਾ ਹਮਲਾ ਵੱਧ ਜਾਂਦਾ, ਤੇ ਜੇ ਆਲੂ 'ਚ ਰਸ ਚੂਸਕ ਕੀੜਿਆਂ ਦਾ ਹਮਲਾ ਵੱਧ ਗਿਆ ਤਾਂ ਵਾਇਰਸ ਮਤਲਬ ਕਿ ਆਇਆ ਹੀ ਆਇਆ ਹੋਊਗਾ। ਮੈਂ ਇਹੋ ਜਿਹੇ ਕਿਸਾਨ ਦੇਖੇ ਹੈ ਜਿਨ੍ਹਾਂ ਨੇ ਜਿਹੜਾ ਹੈਗਾ ਜੀ ਵਨ ਬੀਜ ਲਿਆਂਦਾ, ਲਿਆਉਣ ਤੋਂ ਬਾਅਦ 'ਚ ਉਸ ਬੀਜ ਦੇ ਹਾਲਾਤ ਇੱਕ ਸਾਲ 'ਚ ਹੀ ਇਹੋ ਜਿਹੇ ਬਣਾਤੇ ਕਿ ਸਾਰੇ ਦਾ ਸਾਰਾ ਵਾਇਰਸ ਨੇ ਇਨਫੈਕਟ ਕਰਤਾ। ਤੇ ਮੈਂ ਇਹੋ ਜਿਹੇ ਕਿਸਾਨ ਵੀ ਦੇਖੇ ਹੈ ਕਿ ਉਹਨਾਂ ਨੂੰ ਤੁਸੀਂ ਜਿਹੜਾ ਹੈਗਾ ਕਿ ਮਾੜਾ ਵੀ ਦੇਤਾ, ਸੀਡ ਪਲਾਟ ਤਕਨੀਕ ਦੇ ਨਾਲ ਬੀਜਿਆ, ਰੌਗਿੰਗ ਕਰਕੇ ਮਾੜੇ ਦਾਣੇ ਬਾਹਰ ਕੱਢੇ ਤੇ ਆਪ ਦਾ ਵੀ ਸੋਨੇ ਵਰਗਾ ਬਣਾ ਲਿਆ। ਤਾਂ ਧਿਆਨ ਰੱਖੋ, ਜਿੰਨੇ ਮੇਰੇ ਕਿਸਾਨ ਵੀਰ ਆਲੂ ਵਾਲੇ ਨੇ ਤੇ ਆਲੂ ਦੀ ਨਾਲ ਖੇਤੀ ਕਰਦੇ ਨੇ, ਉਹ ਸਾਰੇ ਇਸ ਸਾਲ ਤੋਂ ਆਪਦੇ ਜੋਗਾ ਬੀਜ ਸੀਡ ਪਲਾਟ ਤਕਨੀਕ ਦੇ ਨਾਲ ਹੀ ਤਿਆਰ ਕਰਨਗੇ ਤੇ ਉਹਨੂੰ ਜਿਵੇਂ ਜਿਵੇਂ ਅੱਗੇ ਤੁਹਾਨੂੰ ਦੱਸਿਆ ਜਾਏਗਾ ਉਸ ਤਰੀਕੇ ਦੇ ਨਾਲ ਆਪਾਂ ਉਹ ਬੀਜ ਤਿਆਰ ਕਰਾਂਗੇ।